ਡੌਂਕੀ ਲਾ ਕੇ ਅਮਰੀਕਾ ਗਏ ਨੌਜਵਾਨ ਦੇ ਵਿੱਚ ਇੱਕ ਪਰਿਵਾਰ ਅੰਮ੍ਰਿਤਸਰ ਦੇ ਅਜਨਾਲਾ ਹਲਕੇ ਦੇ ਭੁੱਲਰ ਪਿੰਡ ਦਾ ਹੈ, ਜਿਹਦਾ ਕਿ ਨੌਜਵਾਨ ਦੀ ਸਿਰਫ ਇੱਕ ਕਿੱਲੇ ਜ਼ਮੀਨ ਸੀ ਤੇ ਇੱਕ ਕਿੱਲਾ ਜ਼ਮੀਨ ਵੇਚ ਕੇ ਟਰੈਵਲ ਏਜੰਟ ਨੇ ਉਸ ਨੂੰ ਕਿਹਾ ਕਿ ਮੈਂ ਤੁਹਾਨੂੰ ਅਮਰੀਕਾ ਭੇਜ ਦੂੰਗਾ, ਲੇਕਿਨ ਫੜਿਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਦੁਬਾਰਾ ਉਹ ਵਾਪਸ ਆ ਰਿਹਾ ਹੈ। ਤਾਂ ਇਸ ਵੇਲੇ ਤੁਹਾਨੂੰ ਅਸੀਂ ਏਅਰਪੋਰਟ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਇਸ ਪਰਿਵਾਰ ਦੇ ਨਾਲ ਜਿਹੜਾ ਹੈ ਧੱਕਾ ਹੋਇਆ ਹੈ ਔਰ ਤੁਸੀਂ ਵੇਖੋ ਕਿ ਇਸ ਵੇਲੇ ਅੱਖੀਆਂ ਉਡੀਕਣ ਡਈਆਂ ਨੇ ਪਰਿਵਾਰ ਦੀਆਂ ਕਿ ਕਦੋਂ ਉਹਨਾਂ ਦਾ ਸ਼ਖਸ ਆਏਗਾ। ਸਾਡੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ। ਬਾਈ ਜੀ, ਕੀ ਕਹਿਣਾ ਚਾਹੋਗੇ, ਕੀ ਹੋਇਆ ਮਸਲਾ ਦੱਸੋ ਕਿ ਜਿਸ ਤਰੀਕੇ ਦੇ ਨਾਲ ਤੁਹਾਡਾ ਆਪਣਾ ਜੀ ਗਿਆ ਤੇ ਕੀ ਹੋਇਆ, ਕਿੰਨਾ ਕੁ ਮਾਲਕ ਸੀ, ਪੈਸਾ ਕੀ ਸੀ, ਕੀ ਹੋਇਆ?
ਗਰੀਬ ਹੀ ਗਰੀਬ ਸੀ, ਏਡੇ ਜ਼ਿਆਦੀ ਵਧੀਆ ਹਾਲਾਤ ਨਹੀਂ ਸੀ ਘਰ ਦੇ। ਇੱਕ ਕਿੱਲੇ ਦਾ ਮਾਲਕ ਸੀ, ਇੱਕ ਕਿੱਲਾ ਜ਼ਮੀਨ ਆਉਂਦੀ ਸੀ ਉਹਦੇ ਵੰਡੇ ਤੇ ਉਹ ਵੇਚ ਕੇ ਤੇ ਰਿਸ਼ਤੇਦਾਰਾਂ ਕੋਲ ਕੁਝ ਪੈਸੇ ਉਧਾਰੇ ਲੈ ਕੇ ਬਾਹਰ ਗਿਆ ਸੀ।
ਤੇ ਟੋਟਲ ਕਿੰਨਾ ਪੈਸਾ ਖਰਚ ਕੀਤਾ?
50 ਤੋਂ 55 ਲੱਖ, ਜਿੱਦਾਂ ਪਰਿਵਾਰ ਕਹਿ ਰਿਹਾ। ਹਾਂਜੀ।
ਅੱਛਾ, 55 ਲੱਖ ਰੁਪਈਆ।
50 ਤੋਂ 55।
ਤੇ ਭਾਜੀ, ਪਰ ਇੱਕ ਕਿੱਲਾ ਜ਼ਮੀਨ 55 ਲੱਖ ਦੀ ਵਿਕੀ ਨਹੀਂ, ਉਹ ਫਿਰ ਕਿਵੇਂ?
ਕੁਝ ਰਿਸ਼ਤੇਦਾਰਾਂ ਕੋਲ ਪੈਸੇ ਫੜੇ, ਕਿਸੇ ਕੋਲ ਲੱਖ, ਕਿਸੇ ਕੋਲ 2 ਲੱਖ। ਤੁਹਾਨੂੰ ਪਤਾ ਹੀ ਜਦੋਂ ਆਪਣੇ ਪੰਜਾਬ ਦੇ ਵਿੱਚ ਖਾਸ ਕਰਕੇ ਫਿਰ ਰਿਸ਼ਤੇਦਾਰ ਮਦਦ ਕਰ ਹੀ ਦਿੰਦੇ ਵੀ ਅੱਜ ਤੂੰ ਚੱਲਿਆ, ਕੱਲ੍ਹ ਨੂੰ ਮੇਰਾ ਬੱਚਾ ਜਦੋਂ ਮੇਰੀ ਸਾਡੀ ਮਦਦ ਕਰ ਦਿਓ। ਐਦਾਂ ਦਾ ਕੋਈ ਸਿਸਟਮ ਕਰਕੇ ਇਹਨਾਂ ਨੇ ਵਿਚਾਰਿਆਂ ਨੇ ਕੋਈ ਵਿਆਜੀ ਲੈ ਕੇ ਅਰੇਂਜਮੈਂਟ ਕੀਤਾ ਸੀ।
ਤੇ ਕਿਹੜਾ ਏਜੰਟ ਕਿਹੜਾ ਸੀ ਜਿਹਦੇ ਥਰੂ ਭੇਜ?
ਏਜੰਟ ਜ਼ਿਆਦਾ ਗੁਰਜਿੰਦਰ ਸਿੰਘ ਦੱਸੂਗਾ, ਏਜੰਟ ਹਰਿਆਣੇ ਦਾ ਸੀ ਬੋਲ ਰਿਹਾ ਕੋਈ, ਉਹਨੂੰ ਪਤਾ ਵੀ ਉਹਨੂੰ ਕਿਹੜਾ ਏਜੰਟ ਸੀ।
ਤੇ ਇਹ ਕਦੋਂ ਗਿਆ, ਕਦੋਂ ਸੀਗਾ?
ਅਪ੍ਰੈਲ 2024 ਚ ਗਿਆ ਸੀ।
ਅੱਛਾ, 2024 ਚ।
ਹਾਂਜੀ, ਅਪ੍ਰੈਲ 2024 ਚ।
ਤੇ ਕਿੱਥੇ ਕਿੱਥੇ ਰਿਹਾ, ਕੋਈ ਦੱਸਿਆ ਉਹਨੇ?
ਇਹ ਸਾਨੂੰ ਜਿੱਥੋਂ ਪਤਾ ਲੱਗਾ, ਸਾਨੂੰ ਜ਼ਿਆਦਾ ਗਵਾਨਾ ਦਾ ਪਤਾ ਵੀ ਗਵਾਨਾ ਰਿਹਾ, ਕੁਝ ਉੱਥੇ ਜੰਗਲਾਂ ਦੇ ਵਿੱਚ ਕੈਂਪ 'ਚ ਰਿਹਾ ਤੇ ਫਿਰ ਸਿੱਧਾ ਮੈਕਸੀਕੋ ਤੋਂ ਜਦੋਂ ਗਿਆ ਤੇ ਉੱਥੋਂ ਉਹਦੀ ਅਮਰੀਕਾ ਐਂਟਰੀ ਹੋਈ 27 ਦੀ, ਨਾਲ ਹੀ ਫੜਿਆ ਗਿਆ 27 ਨੂੰ, 27 ਜਨਵਰੀ ਨੂੰ।
ਕੀ ਫੋਨ ਆਉਂਦਾ ਸੀ?
ਨਹੀਂ, ਫੋਨ ਪਰਿਵਾਰ ਨੂੰ, ਭੈਣਾਂ ਨੂੰ ਤੇ ਮਦਰ ਨੂੰ ਆਉਂਦਾ ਇਹ।
ਅੱਛਾ, ਕੀ ਕਹਿੰਦਾ ਸੀ?
ਇਹੋ ਕਹਿੰਦਾ ਸੀ ਜਦੋਂ ਫੋਨ ਕਰਦਾ 10 15 ਦਿਨੀ ਵੀ ਮੇਰੀ ਏਡੀ ਹਾਲਾਤ ਚੰਗੀ ਨਹੀਂ, ਮੈਨੂੰ ਖਾਣ ਨੂੰ ਦੂਜੇ ਤੀਜੇ ਦਿਨ ਬਾਅਦ ਬ੍ਰੈਡ ਹੀ ਮਿਲਦੀ ਹੈ।
ਅੱਛਾ।
ਹਾਂ।
ਪਰ ਕੀ ਸਮਝਦੇ ਹੋ ਕਿ ਜਿਸ ਤਰ੍ਹਾਂ ਪੂਰਾ ਇੱਕ ਦੁਨੀਆ ਇੱਕ ਤਰ੍ਹਾਂ ਦੀ ਘੁੰਮ ਲਈ, ਪਰ ਫਿਰ ਘੁੰਮ ਘੁਮਾ ਕੇ ਵਾਪਸ ਆਇਆ, ਰੁਪਈਆ 50 55 ਲੱਖ ਰੁਪਇਆ ਵੀ ਲੱਗ ਗਿਆ।
ਕਿਸਮਤ ਦੇ ਵਿੱਚ ਜੀ ਉਹਦਾ ਸਿਰਫ ਅਮਰੀਕਾ ਨੂੰ ਟੱਚ ਕਰਨਾ ਹੀ ਲਿਖਿਆ ਸੀ, ਟੱਚ ਉਹਨੇ ਕੀਤਾ 55 ਲੱਖ ਦੇ ਵਿੱਚ ਸਰਕਾਰ ਨੇ ਵਾਪਸ ਕਰ।
ਕਾਰਨ ਭੇਜਿਆ ਕਿਉਂ ਬਾਹਰ, ਕਾਰਨ ਕੀ ਰਿਹਾ?
ਕਾਰਨ ਜੀ ਘਰ ਦੀ ਗਰੀਬੀ, ਚੰਗੇ ਫਿਊਚਰ ਵਾਸਤੇ ਆਪਣੇ ਨੂੰ ਗਿਆ ਵੀ ਮੇਰਾ ਫਿਊਚਰ ਵਧੀਆ ਬਣ ਜੂ, ਤੇ ਘਰ ਦੀ ਗਰੀਬੀ ਸੀ, ਉਹਦੇ ਕਰਕੇ ਫਿਰ ਆਹ ਚੱਕਰ ਹੋ ਗਿਆ।
ਤੇ ਇਹ ਹੁਣ ਜਿਸ ਤਰ੍ਹਾਂ ਵਾਪਸ ਆਇਆ, 50 ਲੱਖ ਵੀ ਇੱਕ ਤਰ੍ਹਾਂ ਦਾ ਖਤਮ ਹੀ ਹੈ, ਸਭ ਕੁਝ ਖਤਮ ਹੈ, ਤੇ ਫਿਰ ਕੀ ਡਿਮਾਂਡ ਕੀ ਤੁਹਾਡੀ?
ਡਿਮਾਂਡ ਸਾਡੀ ਇਹੀ ਹੈ ਗੁਰੂ ਰਾਮਦਾਸ ਗਾੜੀ ਵੀ ਪਰਿਵਾਰ ਤੇ ਕਿਰਪਾ ਕਰ ਤੇ ਕੁਝ ਸਰਕਾਰ ਕਰੂ ਮਦਦ ਤੇ ਫਿਰ ਕੋਈ ਇਹਨਾਂ ਨੂੰ ਨੌਕਰੀ ਮਿਲ ਜੇ ਮੁੰਡੇ ਨੂੰ ਕੋਈ ਉਹਦੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ।
ਪਰ ਸਰਕਾਰ ਕਹਿ ਤੇ ਰਹੀ ਹੈ ਕਿ ਅਸੀਂ ਕੁਛ ਨਾ ਕੁਛ ਕਰਾਂਗੇ।
ਸਰਕਾਰ ਕਹਿ ਤੇ ਰਹੀ ਹੈ ਜੀ, ਹੁਣ ਕਰਦੇ ਤੇ ਚੰਗੀ ਗੱਲ ਹੈ।
ਪਰ ਕੀ ਸਮਝਦੇ ਹੋ ਕਿ ਪੰਜਾਬ 'ਚ ਜਰੀਆ ਨਹੀਂ ਸੀ ਰਹਿਣ ਦਾ, ਕਿ ਮਤਲਬ ਕਿ ਜੇ ਕੋਈ ਕਮਾਈ ਦਾ ਜਰੀਆ ਨਹੀਂ ਸੀਗਾ ਉੱਥੇ?
ਇਹ ਜਰੀਆ ਘੱਟ ਸੀ ਇੱਥੇ। ਇੱਕ ਕਿੱਲਾ ਜ਼ਮੀਨ ਤਾਂ ਤੁਹਾਨੂੰ ਪਤਾ ਕੁਝ ਨਹੀਂ ਬਣਦਾ। ਇੱਕ ਕਿੱਲਾ ਜ਼ਮੀਨ ਦੇ ਵਿੱਚ ਕੁਝ ਵੀ, ਗਰੀਬ ਗਰੀਬ ਘਰ ਦੇ ਵਿੱਚ ਕੁਝ ਵੀ ਨਹੀਂ ਬਣਦਾ। ਘਰ ਦੇ ਹਾਲਾਤ ਵੀ ਮਾੜੇ ਸੀ, ਦੋ ਭੈਣਾਂ ਸੀ, ਉਹਨਾਂ ਦਾ ਵਿਆਹ ਕਰਨਾ ਸੀ, ਕਈ ਟੈਨਸ਼ਨਾਂ ਸੀ ਮੁੰਡੇ ਨੂੰ। ਟੈਨਸ਼ਨਾਂ ਦੇ ਚੱਕਰ 'ਚ ਫਿਰ ਉਹਨੇ ਆਖਿਆ ਵੀ ਮੈਂ ਹੋ ਨਾ ਸਕੇ ਬਾਹਰ ਜਾਵਾਂ, ਤੇ ਪਰ ਬਾਹਰ ਜਾ ਕੇ ਵੀ ਉਹ ਗੱਲ ਬਣੀ ਨਹੀਂ ਜਿਹਦੇ ਵਾਸਤੇ ਗਿਆ ਸੀ।
ਕਿ ਪੰਜਾਬ ਨੂੰ ਰੰਗਲਾ ਪੰਜਾਬ ਦੀ ਗੱਲ ਕਰਦੇ, ਰੰਗਲਾ ਬਣ ਗਿਆ ਪੰਜਾਬ?
ਤੁਹਾਨੂੰ ਪਤਾ ਹੀ ਹੈ ਜੀ, ਤੁਸੀਂ ਮੀਡੀਆ ਚੌਥਾ ਥੰਮ੍ਹ ਜੇ ਸਾਡਾ ਡੈਮੋਕ੍ਰੇਸੀ ਦਾ, ਤੁਹਾਨੂੰ ਜ਼ਿਆਦਾ ਪਤਾ ਵੀ ਨਹੀਂ ਅਜੇ ਨਹੀਂ ਬਣਿਆ ਜੋ ਪਹਿਲਾਂ ਸੀ ਉਹ
ਰੰਗਲਾ ਬਣਿਆ ਹੁੰਦਾ ਤੇ ਫਿਰ ਅਸੀਂ ਅੱਜ ਇਹ ਦਿਨ ਨਾ ਵੇਖਣੇ।
ਹਾਂਜੀ, ਫਿਰ ਅੱਜ ਅਸੀਂ 10 ਵਜੇ ਤੱਕ ਇੱਥੇ ਇਹਦੀ ਵੇਟ ਨਾ ਕਰਨ ਦੇ ਹੁੰਦੇ ਏਅਰਪੋਰਟ ਤੇ।
ਬਿਲਕੁਲ, ਤੁਸੀਂ ਵੇਖੋ ਕਿ ਇੱਕ ਕਹਾਣੀ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਕ ਪਰਿਵਾਰ ਦੇ ਹੋਰ ਵੀ ਪੀੜਤ ਪਰਿਵਾਰ ਇੱਥੇ, ਉਹਨਾਂ ਦੇ ਪਰਿਵਾਰਕ ਮੈਂਬਰ ਇੱਥੇ ਪੁੱਜੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ, 55 ਲੱਖ ਲਾ ਕੇ ਜਾਣਾ, ਕੀ ਇਹ ਕੋਈ ਸਮਝਦਾਰੀ ਹੈ ਕਿ ਇਸ ਤਰ੍ਹਾਂ?
ਹਾਂਜੀ, ਸਮਝਦਾਰੀ ਤਾਂ ਕੋਈ ਨਹੀਂ ਜੀ, ਪਰ ਆਹ ਸਰਕਾਰਾਂ ਦੀ ਨਲਾਇਕੀ ਆ ਜੀ। ਉਹਨਾਂ ਦੁਖੀ ਹੋ ਗਏ, ਇਸ ਨਸ਼ਾ ਵੇਖੋ ਕਿੰਨਾ ਵੱਧ ਗਿਆ, ਸਰਕਾਰਾਂ ਕੋਈ ਨੌਕਰੀਆਂ ਨਾਲ ਆਪੇ ਕੋਈ ਬਾਹਰ ਨਾ ਜਾਵੇ ਜੀ, ਉਹਨਾਂ ਕਰਕੇ ਬਸ ਬਾਹਰ ਚਲੇ ਗਏ। ਤੇ ਬਾਕੀ ਏਜੰਟਾਂ ਨੇ ਧੋਖਾਧੜੀ ਲਾ ਲਓ, ਏਜੰਟਾਂ ਨੇ ਇੱਕ ਨੰਬਰ ਦੀ ਕਰਕੇ ਦੋ ਨੰਬਰ 'ਚ ਪਹੁੰਚਾਇਆ ਜੀ ਉਹਨਾਂ ਨੂੰ। ਹਾਂਜੀ।
ਤੇ ਇਹ ਮਤਲਬ 55 ਲੱਖ ਤੁਸੀਂ ਸਮਝਦੇ ਹੋ ਕਿ ਇਹ ਕੋਈ ਰਾਈਟ ਅਮਾਉਂਟ ਹੈ?
ਨਹੀਂ, ਰਾਈਟ ਤੇ ਕੋਈ ਨਹੀਂ ਜੀ, ਪਰ ਵੇਖੋ ਵੇਖ ਸਭ ਲਾਈ ਜਾਂਦੇ ਆ ਇੱਕ ਦੂਜੇ ਨੂੰ ਵੇਖ ਕੇ, ਏਜੰਟਾਂ ਦੇ ਝਾਂਸੇ 'ਚ ਆ ਜਾਂਦੇ ਆ, ਗੱਲਾਂ ਵਿੱਚ ਏਜੰਟਾਂ ਦੀਆਂ ਆ ਗਿਆ ਜੀ।
ਜ਼ਮੀਨ ਕਿੰਨੀ ਸੀ?
ਇੱਕ ਕਿੱਲਾ ਜ਼ਮੀਨ ਉਹ ਵੇਚਤੀ ਆ, ਘਰ ਉਹਨੇ ਗਿਰਵੀ ਰੱਖਤਾ ਜੀ।
ਅੱਛਾ ਜੀ।
ਹਾਂਜੀ।
ਤੇ ਹੁਣ ਪਾਲਣ ਪੋਸ਼ਣ ਦਾ ਜਰੀਆ ਕੀ ਹੈ?
ਪਾਲਣ ਪੋਸ਼ਣ ਜਰੀਆ ਬਿਲਕੁਲ ਖਤਮ ਹੋ ਗਿਆ। ਅਸੀਂ ਇਹੋ ਸਰਕਾਰ ਨੂੰ ਬੇਨਤੀ ਕਰਦੇ ਹਾਂ, ਉਮੀਦ ਕਰਦੇ ਹਾਂ ਉਹਨਾਂ ਦਾ ਕੋਈ ਜਰੀਆ, ਕੋਈ ਨੌਕਰੀ ਦਿੱਤੀ ਜਾਵੇ ਛੋਟੀ ਕੋਈ, ਜਿੰਨੀ ਕੁ ਉਹਨਾਂ ਦੀ ਕੁਆਲੀਫਿਕੇਸ਼ਨ ਹੋਊਗੀ, ਜਾਂ ਕੋਈ ਸਾਡੇ ਏਜੰਟ ਨੂੰ ਕਾਰਵਾਈ ਕਰਕੇ ਉਹਦੇ ਕੋਲ ਪੈਸੇ ਵਾਪਸ ਲਏ ਜਾਣ ਜੀ।
ਤਾਂ ਬਿਲਕੁਲ, ਹੋਰ ਪਰਿਵਾਰਕ ਮੈਂਬਰ ਨਾਲ ਗੱਲਬਾਤ ਕਰਾਂਗੇ। ਬਾਈ, ਕੀ ਸਮਝਦੇ ਹੋ ਕਿ ਹੁਣ 55 ਲੱਖ ਰੁਪਈਆ ਲਾਇਆ ਭਰਾ ਨੇ ਤੁਹਾਡੇ, ਤੇ ਹੁਣ ਕੀ ਹੈ, ਕੀ ਮਤਲਬ ਹੁਣ?
ਕੁਛ ਨਹੀਂ ਜੀ, ਕੋਈ ਇਨਸਾਫ ਮਿਲਣਾ ਚਾਹੀਦਾ ਜੀ, ਕੋਈ ਨੌਕਰੀ ਵਗੈਰਾ ਮਿਲਣੀ ਚਾਹੀਦੀ ਹੈ ਜੀ।
ਜਿੱਦਾਂ ਦੱਸਿਆ, ਤਕਰੀਬਨ 1 ਸਾਲ ਹੋ ਗਿਆ, ਅਪ੍ਰੈਲ ਦਾ ਗਿਆ ਨੌਜਵਾਨ ਤੇ ਹਾਲੇ ਤੱਕ 1 ਸਾਲ ਬਾਅਦ ਵਾਪਸ ਆ ਰਹੇ।
ਹਾਂਜੀ ਹਾਂਜੀ।
ਉਹ ਵੀ 55 ਲੱਖ ਗਵਾ ਕੇ।
ਹਾਂਜੀ, ਬਹੁਤ ਮਾੜਾ ਜੀ, ਬਹੁਤ ਮਾੜੇ ਹਾਲਾਤ ਹੈ ਘਰ ਦੇ, ਕੋਈ ਨੌਕਰੀ ਮਿਲਣੀ ਚਾਹੀਦੀ ਉਹਨੂੰ।
ਤੇ ਇਹ ਜਿਹੜਾ ਸਿਸਟਮ, ਜਿਹੜਾ ਇਲੀਗਲ ਸਿਸਟਮ ਚੱਲ ਰਿਹਾ ਜਿਹੜਾ, ਇਹਨੂੰ ਕਿਵੇਂ ਵੇਖਦੇ ਹੋ ਕਿ 50 ਲੱਖ, 55 ਲੱਖ ਇੱਕ ਬਹੁਤ ਵੱਡੀ ਅਮਾਉਂਟ ਹੁੰਦੀ ਹੈ ਕਿ ਸ਼ਾਇਦ ਕਈ ਲੋਕਾਂ ਨੇ ਆਪਣੀ ਸਾਰੀ ਜ਼ਿੰਦਗੀ 'ਚ 50 ਲੱਖ ਨਹੀਂ ਵੇਖਿਆ ਹੁੰਦਾ, ਇੱਥੇ ਇੱਕ ਝਟਕੇ 'ਚ 50 ਲੱਖ ਰੁਪਇਆ ਜਿਹੜਾ ਹੈ ਖਤਮ ਹੋ ਗਿਆ।
ਕਾਰਨ ਇਹ ਜੀ ਕਿ ਇੱਥੇ ਨੌਕਰੀ ਨਹੀਂ ਮਿਲਦੀ ਪੰਜਾਬ 'ਚ ਕਿਸੇ ਨੂੰ, ਨੌਕਰੀ ਦੇਣ ਦਾ ਆਪੇ ਕੋਈ ਬਾਹਰ ਨਾ ਜਾਵੇ, ਮੇਨ ਗੱਲ ਤਾਂ ਇਹੀ ਹੈ ਜੀ।
ਕੋਈ ਸਰਕਾਰਾਂ ਤੇ ਕਹਿੰਦੀਆਂ ਰੰਗਲਾ ਪੰਜਾਬ ਹੈ ਜੀ ਇਹ।
ਰੰਗਲਾ ਪੰਜਾਬ ਕਾਹਦਾ ਜੀ, ਜਦੋਂ ਨੌਕਰੀ ਨਹੀਂ ਕਿਸੇ ਨੂੰ ਦੇਣੀ, ਰੰਗਲਾ ਪੰਜਾਬ ਕਾਹਦਾ?
ਤੇ ਹੋਰ ਵੀ ਕਮਾਉਣ ਦੇ ਜ਼ਰੀਏ ਨੇ।
ਦੇਖੋ ਜੀ, ਜਿਹੜਾ ਤਾਂ ਕੋਈ ਗਰੀਬ ਮਤਲਬ ਆਪਣਾ ਕੋਈ ਪੈਲੀ ਵੇਚ ਕੇ ਸਭ ਜਾਣ ਡਿਆ, ਜਿੰਨੇ ਮਤਲਬ ਬਾਹਰੋਂ ਆਉਣ ਡਿਆ ਸਾਰੇ ਮਤਲਬ ਨੌਕਰੀ ਕੋਈ ਛੋਟੀ ਮੋਟੀ ਦਿੱਤੀ ਜਾਵੇ, ਵਧੀਆ ਗੱਲ ਆ।
ਤਾਂ ਬਿਲਕੁਲ, ਤੁਸੀਂ ਵੇਖੋ ਪਰਿਵਾਰਕ ਮੈਂਬਰ। ਬਾਈ, ਅੱਜ ਆਏ ਜੇ ਪਰਿਵਾਰ ਨੂੰ ਮੁੰਡੇ ਨੂੰ ਲੈਣ ਵਾਸਤੇ, ਤੇ ਜਿਸ ਤਰੀਕੇ ਨਾਲ 50 ਲੱਖ ਦਾ ਉਜਾੜਾ ਹੋਇਆ, ਕੀ?
ਅਸੀਂ ਤੇ ਇਹੋ ਆਂਹਦੇ ਗਵਰਨਮੈਂਟਾਂ ਗੰਦੀਆਂ ਕੁੜੀਆਂ ਹੋਈਆਂ, ਜਿੰਨਾ ਕੋਈ ਨੌਕਰੀ ਨਹੀਂ ਦਿੱਤੀ, ਤੇ ਜੇ ਨੌਕਰੀਆਂ ਦੇਣ ਇੱਧਰ ਤੇ ਕੀ ਲੋੜ ਆ ਸਾਨੂੰ ਬੱਚੇ
ਕੰਮਕਾਰ ਹੋਰ ਵੀ ਕੋਈ ਕੀਤਾ ਜਾ ਸਕਦਾ ਸੀ 50 ਲੱਖ ਲਾ ਕੇ, ਜ਼ਰੂਰੀ ਨਹੀਂ ਬਾਹਰ ਜਾਇਆ ਜਾਣਾ।
ਉਹ ਕਿੱਲਾ ਹੀ ਵੇਚ ਕੇ ਚਲ ਗਿਆ ਵਿਚਾਰਾ, ਤੇ ਕੰਮ ਕਾ 50,000 ਨਾਲ ਇੱਧਰ ਕੀ ਹੋਣਾ 50 ਲੱਖ ਨਾਲ? ਇੱਧਰ ਤੇ 50 ਮੰਤਰੀ ਖਾ ਜਾਂਦੇ ਆ ਭਰਤੀ ਕਰਾਉਣ ਤੇ। ਆਹ 4 ਸਾਲ ਦੀ ਨੌਕਰੀ ਫੌਜ ਦੀ ਉਹ ਵੀ ਕਰਤੀ, ਫੌਜ ਦੀ ਨੌਕਰੀ ਖਤਮ ਕਰਤੀ ਮੋਦੀ ਨੇ। ਤੇ ਨੌਕਰੀ ਹੈਗੀ ਕਿਹੜੀ ਜੇ ਇੱਧਰ? ਇਹ ਤੇ ਪੰਜਾਬ ਜ਼ੀਰੋ ਕਰਤਾ ਗਵਰਨਮੈਂਟਾਂ ਦੇ ਐਮਐਲਏ ਹੀ ਤੇ।
ਪਰ ਉਹ ਕਹਿੰਦੇ ਰੰਗਲਾ ਪੰਜਾਬ ਬਣਾਵਾਂਗੇ।
ਰੰਗਲਾ ਬਣ ਗਿਆ ਕਿ ਤੁਸੀਂ ਵੇਖਣ ਹੀ ਡਏ ਜੇ ਕਿ।
ਰੰਗਲੇ ਵੱਲੋਂ ਕੋਈ ਕਸਰ ਥੋੜਾ ਰਹੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਪਰਿਵਾਰ ਜਿਹੜਾ ਹੈ ਤੁਹਾਡੇ ਸਾਹਮਣੇ ਹੈ। ਤਾਂ ਸਰ, ਹੁਣ ਕੀ ਮੁੜ ਵਸੇਵੇ ਵਾਸਤੇ ਕੀ ਸੋਚ ਰਹੇ ਹੋ?
देखो, वो मैं पड़ोसी गांव का सरपंच हूँ लागे है। वो ਬਹੁਤ ਗਰੀਬ ਪਰਿਵਾਰ ਤੋਂ ਬਹੁਤ ਧੱਕਾ ਆਇਆ ਉਹਦੇ ਨਾਲ। ਸਰਕਾਰ ਅਗਾੜੀ ਅਰਜ਼ ਕਰਦੇ ਉਹਨਾਂ ਨੌਕਰੀ ਮਿਲ ਜਾਂਦੀ, ਜਿਹੜੇ ਪੰਜਾਬ ਤੋਂ ਬੱਚੇ ਸਾਡੇ ਹੋਰ ਵੀ ਆਏ।
ਪੈਸੇ ਉਹ ਘੱਟੋ ਘੱਟ ਵਾਪਸ ਹੋਣੇ ਚਾਹੀਦੇ ਨਾ, ਕਿਉਂਕਿ ਤੁਸੀਂ ਦੇਖੋ ਨਾ, ਜਾਂ ਤੇ ਅਮਰੀਕਾ ਦਾ ਵੀਜ਼ਾ ਕਿਹਾ ਹੋਏਗਾ ਕਿ ਅਸੀਂ ਤੁਹਾਨੂੰ ਪਹੁੰਚਾ ਦਾਂਗੇ, ਲੇਕਿਨ ਪਹੁੰਚਿਆ ਵੀ ਤੇ ਅਗਰ ਡੰਕੀ ਲਾ ਕੇ ਪਹੁੰਚਿਆ, ਇੱਕ ਨਜਾਇਜ਼ ਰੂਟ ਜਰਾ ਉਹਨੂੰ ਲਿੱਤਾ, ਘੱਟੋ ਘੱਟ ਪੈਸੇ ਵਾਪਸੀ ਹੋਣੀ ਚਾਹੀਦੀ। ਸਰਕਾਰ ਕਹਿੰਦੀ ਪਰਚੇ ਦਰਜ ਕਰ ਰਹੇ ਆ।
हाँ, उन्होंने बोला कि एक नंबर पे हम खड़ेंगे, वहीं जाके अमेरिका में फ्लाइट उतरेगी, पर कोई जंगलों जंगलों में बहुत धक्केशाही है। अप्रैल 2024 में गया था ते जनवरी में पहुंचा था इस 2025 में, ते वो चलो बहुत ज़्यादा काम खराब हो गया ना।
ਤਾਂ ਬਿਲਕੁਲ ਤਸਵੀਰ ਤੁਹਾਨੂੰ ਦੱਸ ਰਹੇ ਹਾਂ ਪਰਿਵਾਰਕ ਮੈਂਬਰਾਂ ਦੀਆਂ ਨੇ। ਤਾਂ ਇੱਕ ਹੋਰ ਉਹਨਾਂ ਦੇ ਪਰਿਵਾਰਕ ਮੈਂਬਰ ਨੇ। ਤਾਂ ਬਾਈ ਜੀ, ਫਿਰ ਹੁਣ ਇੱਕ ਕਿੱਲਾ ਹੀ ਹੁਣ ਸਭ ਕੁਝ ਸੀ, ਉਹ ਵੀ ਖਤਮ ਹੋ ਗਿਆ, ਹੁਣ ਮੁੜ ਵਸੇਵਾ ਕਿਵੇਂ ਹੋਊ?
ਹੁਣ ਵੇਖੋ, ਕਿੱਲਾ ਵਿਚਾਰੇ ਪੈਲੀ ਦੇ ਵੇਚ ਕੇ ਗਿਆ, ਘਰ ਵੀ ਵਿਚਾਰੇ ਨੇ ਗਹਿਣੇ ਪਾਤਾ ਤੇ ਪੈਸੇ ਸਾਰੇ ਵਿਚਾਰੇ ਦੇ ਖਰਾਬ ਹੋ ਗਏ, ਬਰਬਾਦ ਹੋ ਗਿਆ।
ਤਾਂ ਬਿਲਕੁਲ ਉਮੀਦਾਂ ਨੇ ਇਹਨਾਂ ਪਰਿਵਾਰਾਂ ਨੂੰ ਕਿ ਅਗਰ ਸਰਕਾਰ ਕੁਝ ਨਹੀਂ ਕਰ ਸਕਦੀ ਤਾਂ ਘੱਟੋ ਘੱਟ ਜਿਹੜਾ ਹੈ ਇੱਕ ਜਿਹੜੇ ਪੈਸੇ ਏਜੰਟਾਂ ਨੂੰ ਦਿੱਤੇ ਨੇ ਉਹੀ ਵਾਪਸ ਕਰਾ ਦਿੱਤੇ ਜਾਣ, ਕਿਉਂਕਿ ਜਿਹੜੀ ਰਕਮ ਹੈ 50 ਲੱਖ ਤੋਂ ਉੱਤੇ ਹੈ, 55 ਲੱਖ ਦੀ ਗੱਲ ਕੀਤੀ ਜਾ ਰਹੀ ਹੈ। ਕਿਹਾ ਜਾਂਦਾ ਹੈ ਕਿ ਕਿਹਾ ਗਿਆ ਸੀ ਕਿ ਇੱਕ ਨੰਬਰ ਦੇ ਵਿੱਚ ਜਿਹੜਾ ਹੈ ਉਸ ਨੂੰ ਅਮਰੀਕਾ ਭੇਜਿਆ ਜਾਏਗਾ, ਲੇਕਿਨ ਜਦੋਂ ਡੰਕੀ ਲਾ ਕੇ ਉਹਦੇ ਰਸਤੇ ਪਹੁੰਚਦਾ ਹੈ ਤਾਂ ਉਸ ਨੂੰ ਕਿਹਾ ਜਾਂਦਾ ਹੈ ਕਿ ਬਾਕੀ ਵੀ ਪੈਸੇ ਦੇ, ਤਾਂ ਜਿਹੜਾ ਹੈ ਇਸ ਕਰਕੇ ਤੁਹਾਨੂੰ ਅਮਰੀਕਾ ਭੇਜਿਆ ਜਾਏਗਾ। ਲੇਕਿਨ ਮਹਿਜ 2 ਤੋਂ ਦਿਨ ਬਾਅਦ ਖਾਣ ਨੂੰ ਮਿਲਦਾ ਸੀ ਔਰ ਕੜੀ ਮੁਸ਼ੱਕਤ ਕਰਕੇ ਜਦੋਂ ਉਹ ਅਮਰੀਕਾ ਦੀ ਧਰਤੀ ਤੇ ਪਹੁੰਚਦਾ ਹੈ ਤਾਂ ਉਸ ਵੇਲੇ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਤਾਂ ਹੁਣ ਡੰਕੀ ਲਾ ਕੇ ਉਹ ਭਾਰਤ ਅਮਰੀਕਾ ਪਹੁੰਚਿਆ ਤਾਂ ਉਸ ਨੂੰ ਹੁਣ ਅਮਰੀਕਾ ਤੋਂ ਵਾਪਸ ਡਿਪੋਰਟ ਕਰ ਦਿੱਤਾ ਗਿਆ ਹੈ। ਪਰ ਸਵਾਲ ਖੜੇ ਹੁੰਦੇ ਨੇ ਕਿ ਆਖਿਰਕਾਰ ਇਸ ਦਾ ਹੱਲ ਕੀ ਹੈ? ਹੁਣ ਦੇਖਣਾ ਹੋਏਗਾ ਕਿ ਸਰਕਾਰਾਂ ਇਹਨਾਂ ਦੀਆਂ ਬਾਂਹ ਫੜਦੀਆਂ ਨੇ ਕਿ ਕਿਆ ਕੇਵਲ ਗੱਲਾਂ ਸਿਰਫ ਰਾਜਨੀਤੀ ਤੱਕ ਹੀ ਸੀਮਿਤ ਰਹਿੰਦੀਆਂ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, amritsar.